ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਇੱਕ ਕਲਾਸਿਕ ਲੁੱਕ ਦੀ ਕੋਠੀ ਲੈ ਕੇ ਆਏ ਹਾਂ, ਬਹੁਤ ਸੋਹਣੀ। ਤੇ ਤੁਹਾਨੂੰ ਇਹਦਾ ਪੋਰਸ਼ਨ ਜਿਹੜਾ ਤਿਆਰ ਹੋਇਆ ਹੋਇਆ ਉਹ ਵੀ ਦਿਖਾਵਾਂਗੇ ਅੰਦਰ ਤੋਂ। ਤੇ ਬਹੁਤ ਘੈਂਟ ਲੁੱਕ ਹੈ, ਅਠਾਰਾਂ ਸੌ ਸਕੁਅਰ ਫੁੱਟ ਥੱਲੇ ਤੇ ਛੇ ਸੌ ਉੱਪਰ ਬਣੀ ਹੋਈ ਹੈ ਜੀ ਇਹ, ਚੌਵੀ ਸੌ ਹੈ ਸਾਰੀ ਟੋਟਲ। ਤੇ ਪਹਿਲਾਂ ਇਹਦਾ ਫਰੰਟ ਸਾਈਡ ਦੇਖੋ, ਐਲੀਵੇਸ਼ਨ ਕਿੰਨਾ ਸੋਹਣਾ। ਤੇ ਜਿਹਨੇ ਬਾਈ ਨੇ ਡਿਜ਼ਾਈਨ ਕੀਤੀ ਹੈ ਉਹਨਾਂ ਦਾ ਨੰਬਰ ਵੀ ਪਾਵਾਂਗੇ। ਤੇ ਅਗਰ ਤੁਸੀਂ ਆਪਣਾ ਘਰ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਦੋਂ ਮਰਜ਼ੀ ਕਾਲ ਕਰ ਸਕਦੇ ਹੋ ਬਾਈ ਨੂੰ। ਬਹੁਤ ਸੋਹਣੇ ਸੋਹਣੀਆਂ ਕੋਠੀਆਂ ਸਿੰਗਲ ਪੋਰਸ਼ਨ ਦੀਆਂ, ਡਬਲ ਪੋਰਸ਼ਨ ਦੀਆਂ ਡਿਜ਼ਾਈਨ ਕਰਦੇ ਨੇ। ਤੇ ਇਹ ਕੋਠੀ ਵੀ ਤੁਹਾਨੂੰ ਜਿੰਨਾ ਪੋਰਸ਼ਨ ਰੈਡੀ ਹੈ ਉਹਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਕੋਠੀ ਹੈ ਜੀ। ਆਹ ਦੇਖੋ ਬਾਹਰ ਤੋਂ ਬਹੁਤ ਘੈਂਟ ਲੁੱਕ ਦਿੰਦੀ ਹੈ, ਉਨੀ ਸੋਹਣੀ ਅੰਦਰੋਂ ਜਿੰਨੀ ਇਹ ਤਿਆਰ ਹੋਈ ਹੈ ਉਨੀ ਕੁ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਜੋ ਅੰਦਰ ਲੈ ਕੇ ਤੁਹਾਨੂੰ ਚੱਲਦੇ ਹਾਂ ਪੋਰਚ ਵਾਲੇ ਸਾਈਡ ਤੋਂ। ਆਹ ਦੇਖੋ, ਆਹ ਪੋਰਚ ਆ ਗਿਆ ਜੀ। ਪੋਰਚ ਤੋਂ ਆਪਾਂ ਐਂਟਰ ਹੁੰਨੇ ਆ ਤੇ ਬਹੁਤ ਘੈਂਟ। ਆ ਦੇਖੋ ਉੱਪਰ ਪੱਤੇ ਪੁੱਤੇ ਲੱਗੇ ਹੋਏ ਨੇ ਤਾਂ ਪਾਵੇ। ਕਹਿਣ ਕਹਿਣ ਦਾ ਮਤਲਬ ਵੀ ਬਹੁਤ ਜਿਹੜਾ ਡਿਜ਼ਾਈਨ ਹੈ ਜੀ ਉਹਦੇ ਤੇ ਬਹੁਤ ਧਿਆਨ ਦਿੱਤਾ ਬਾਹਰਲੇ ਪਾਸਿਓਂ। ਚੌਵੀ ਸੌ ਸਕੁਅਰ ਫੁੱਟ ਦਾ ਏਰੀਆ ਜੀ ਸਾਰਾ। ਤੇ ਆਜੋ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ। ਪੋਰਚ ਵਾਲੀ ਸਾਈਡ ਤੋਂ ਆਪਾਂ ਐਂਟਰ ਹੋਵਾਂਗੇ। ਤੇ ਅੰਦਰ ਇੱਕ ਚੀਜ਼ ਪਹਿਲਾਂ ਦੱਸ ਦਈਏ ਤੁਹਾਨੂੰ ਵੀ ਜਿਹੜਾ ਆਪਾਂ ਦਿਖਾਵਾਂਗੇ ਥੱਲੇ ਵਾਲਾ ਪੋਰਸ਼ਨ ਤਿਆਰ ਨਹੀਂ ਹੋਇਆ ਜੀ, ਇਹਦੇ 'ਚ ਅਜੇ ਸਮਾਨ ਸਮੂਨ ਜਿਹਾ ਖਿਲ ਰਿਹਾ ਪਿਆ ਜੀ ਥੋੜ੍ਹਾ ਜਿਹਾ, ਅਜੇ ਕੰਮਕਾਰ ਚੱਲ ਵੀ ਰਿਹਾ। ਤੇ ਆਪਾਂ ਫਿਰ ਉੱਪਰ ਵਾਲਾ ਪੋਰਸ਼ਨ ਹੀ ਤੁਹਾਨੂੰ ਦਿਖਾਵਾਂਗੇ ਇਕੱਲਾ, ਉਹ ਪੱਥਰ ਵਗੈਰਾ ਲੱਗ ਕੇ ਤਿਆਰ ਆ, ਉਹਦੇ 'ਚ ਵਾਸ਼ਰੂਮ ਵਗੈਰਾ ਵੀ ਸਾਰਾ ਕੁਝ ਤਿਆਰ ਆ। ਤੇ ਆਪਾਂ ਇਸ ਕੋਠੀ 'ਚ ਬਾਹਰੋਂ ਤੁਹਾਨੂੰ ਸਾਰੀ ਕੋਠੀ ਦਿਖਾਤੀ ਤੇ ਅੰਦਰੋਂ ਪੋਰਚ ਵਾਲੀ ਸਾਈਡ ਤੋਂ ਆਪਾਂ ਐਂਟਰ ਹੁੰਨੇ ਆ ਤੇ ਸਿੱਧਾ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਆ ਜੋ ਫਸਟ ਫਲੋਰ ਹੈ। ਗਰਾਊਂਡ ਫਲੋਰ ਤੇ ਆਪਾਂ ਕੁਛ ਨਹੀਂ ਤੁਹਾਨੂੰ ਦਿਖਾਉਂਦੇ, ਵੈਸੇ ਦੱਸ ਦਿੰਦੇ ਆ। ਆਹ ਡਰਾਇੰਗ ਰੂਮ ਆ ਗਿਆ ਜੀ, ਤੇ ਉਧਰ ਦੋ ਰੂਮ ਆ ਗਏ ਤੇ ਇੱਕ ਰਸੋਈ ਆ ਗਈ। ਤੇ ਇੱਕ ਆਪਾਂ ਦੱਸ ਦਿੰਦੇ ਆ ਉੱਪਰ ਆਪਾਂ ਹੁਣ ਸਿੱਧੇ ਉੱਪਰ ਚੱਲਾਂਗੇ ਤੇ ਉੱਪਰ ਤੋਂ ਤੁਹਾਨੂੰ ਦਿਖਾਵਾਂਗੇ ਕਿਵੇਂ ਲੱਗੀ ਕੋਠੀ, ਦੱਸਿਓ ਜਰੂਰ ਤੁਸੀਂ, ਵੀਡੀਓ ਸ਼ੇਅਰ ਕਰਿਓ। ਤੇ ਕੋਠੀ ਦਾ ਬਾਹਰੋਂ ਡਿਜ਼ਾਈਨ ਬਾਈ ਬਹੁਤ ਅਲੱਗ ਜਿਹਾ ਤੇ ਬਾਕੀ ਤੁਸੀਂ ਦੱਸਣਾ। ਤੇ ਆਜੋ ਉੱਪਰ ਲੈ ਕੇ ਚੱਲਦੇ ਹਾਂ ਆਪਾਂ, ਪੌੜੀਆਂ ਚੜ੍ਹ ਰਹੇ ਹਾਂ ਜੀ। ਉੱਪਰ ਤੋਂ ਜਿੰਨਾ ਕੁ ਪੋਰਸ਼ਨ ਤਿਆਰ ਹੋਇਆ ਛੇ ਸੌ ਸਕੁਅਰ ਫੁੱਟ ਏਰੀਆ ਜੀ ਉੱਪਰ ਵਾਲਾ ਸਾਰਾ, ਛੇ ਸੌ ਸਕੁਅਰ ਫੁੱਟ ਏਰੀਆ ਉੱਪਰ ਹੈ, ਅਠਾਰਾਂ ਸੌ ਥੱਲੇ ਹੈ। ਪੂਰੀ ਵੀਡੀਓ ਦੀ ਦੁਬਾਰਾ ਹੀ ਪਾ ਦਾਂਗੇ ਜਦੋਂ ਆਪਾਂ ਤਿਆਰ ਹੋ ਗਈ ਕੋਠੀ ਥੱਲੋਂ। ਹਜੇ ਸਮਾਨ ਸਮੂਨ ਬਾਈ ਹੋਰੀ ਕਹਿੰਦੇ ਵੀ ਉੱਪਰ ਉੱਪਰ ਬਣਾ ਦਿੰਦੇ ਆਪਾਂ ਤਿਆਰ ਜਿੰਨੀ ਹੋਈ ਹੋਈ ਹੈ। ਆਹ ਦੇਖੋ ਜੀ ਪੱਥਰ ਬਹੁਤ ਸੋਹਣੇ ਡਿਜ਼ਾਈਨ ਦਾ ਲੱਗਿਆ ਹੋਇਆ ਇਹਦੇ 'ਚ। ਆਹ ਦੇਖੋ ਵੱਡੀ ਥੱਪੀ ਲੱਗੀ ਹੋਈ ਹੈ ਸਾਰੇ ਪੱਥਰ ਦੀ, ਬਹੁਤ ਸੋਹਣਾ ਲੁੱਕ ਦਿੰਦੀ ਆ। ਪੋਰਚ ਦਾ ਆਹ ਸੌਰੀ ਲੌਬੀ ਦਾ ਏਰੀਆ ਆ ਗਿਆ ਜੀ ਸਾਰਾ ਉੱਪਰ ਵਾਲਾ। ਤੇ ਆਪਾਂ ਇੱਕ ਬੈੱਡਰੂਮ ਆ ਜਿਹੜਾ ਉਹਦੇ 'ਚ ਐਂਟਰ ਹੁੰਨੇ ਆ। ਤੇ ਇਹ ਬੈੱਡਰੂਮ ਬਣਿਆ ਹੋਇਆ, ਇਹਦੇ 'ਚ ਐਲ ਈ ਡੀ ਪੈਨਲ ਵਗੈਰਾ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣਾ। ਤੇ ਇੱਕ ਨਾ ਜੋ ਆਪਾਂ ਡਰੈਸਿੰਗ ਰੂਮ ਹੈ ਉਹ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਬਾਈ ਉਹਨਾਂ ਨੇ। ਆਹ ਦੇਖੋ ਆਹ ਐਲ ਈ ਡੀ ਪੈਨਲ ਹੋ ਗਿਆ ਜੀ ਤੇ ਬਹੁਤ ਸੋਹਣੀ ਲੁੱਕ ਦਿੰਦਾ ਇਹ ਵੀ। ਤੇ ਇੱਕ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਇੱਧਰੋਂ, ਆਹ ਦੇਖੋ ਆਹ ਡਰੈਸਿੰਗ ਰੂਮ, ਇਹ ਵੀ ਡਿਫਰੈਂਟ ਘੈਂਟ ਜਿਹੇ ਤਰੀਕੇ ਨਾਲ ਵਧੀਆ ਲੱਕੜ ਲੁੱਕੜ ਲਾ ਕੇ ਸੋਹਣਾ ਕੰਮ ਕੀਤਾ ਹੋਇਆ ਜੀ। ਤੇ ਇੱਕ ਉੱਪਰ ਵਾਸ਼ਰੂਮ ਹੈ ਤੇ ਇੱਧਰ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਛੱਤ ਦਾ ਡਿਜ਼ਾਈਨ ਵੀ ਘੈਂਟ ਆ ਪੂਰਾ। ਤੇ ਬਾਈ ਅਗਰ ਤੁਸੀਂ ਕੋਠੀ ਡਿਜ਼ਾਈਨ ਕਰਾਉਣੀ ਹੈ, ਭਰਾ ਦਾ ਨੰਬਰ ਦੇਵਾਂਗੇ, ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਕੋਠੀ ਆਪਣੀ, ਆਪਣਾ ਘਰ ਸਿੰਗਲ ਪੋਰਸ਼ਨ ਡਬਲ ਪੋਰਸ਼ਨ ਜਦੋਂ ਮਰਜ਼ੀ ਆਪਾਂ ਕਾਲ ਕਰਕੇ ਬਾਈ ਹੋਰੀ ਵਧੀਆ ਡਿਜ਼ਾਈਨਿੰਗ ਕਰਦੇ ਆ ਕੋਠੀਆਂ। ਆਹ ਆ ਗਿਆ ਜੀ ਵਾਸ਼ਰੂਮ ਦਾ ਏਰੀਆ, ਬਹੁਤ ਖੁੱਲ੍ਹਾ ਗਾ ਇਹ ਵੀ।
ਤੇ ਆਪਾਂ ਦੋਸਤੋ ਤੁਹਾਡੇ ਵਾਸਤੇ ਇਦਾਂ ਦੀਆਂ ਕੋਠੀਆਂ ਤੁਹਾਡੇ ਵਾਸਤੇ ਹੋਰ ਵੀ ਲੈ ਕੇ ਆਵਾਂਗੇ, ਜੋ ਤਿਆਰ ਹੋ ਰਹੀਆਂ ਹੁੰਦੀਆਂ, ਜੋ ਬਣ ਰਹੀਆਂ ਜਾਂ ਤਿਆਰ ਨੇ, ਜੋ ਵੀ ਕੋਠੀ। ਆਪਾਂ ਤੁਹਾਨੂੰ ਕੋਠੀਆਂ ਦੀ ਪੂਰੀ